ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਗੁੱਡ ਨਿਊਜ਼ ਬਾਰੇ। ਇੱਕ ਗੁੱਡ ਨਿਊਜ਼ ਵਾ, ਉਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ। ਗੁੱਡ ਨਿਊਜ਼ ਕੀ ਆ? ਪੇਪਰਾਂ ਬਾਰੇ ਗੁੱਡ ਨਿਊਜ਼ ਆ। ਨਵੇਂ ਪੇਪਰ ਫਿਰ ਤੋਂ Open ਹੋਣੇ ਆ ਇਟਲੀ ਦੇ। ਕਦੋਂ Open ਹੋਣੇ ਆ? ਕਿਉਂਕਿ ਬੜੇ ਵੀਰ ਭਰਾ ਵੇਟ ਕਰ ਰਹੇ ਆ ਪੇਪਰ ਦੁਬਾਰਾ ਤੋਂ Open ਹੋਣ, ਅਸੀਂ ਭਰੀਏ। ਕੋਈ ਡੇਟ ਦਾ ਨਹੀਂ ਪਤਾ ਹਾਲੇ ਕਈਆਂ ਵੀਰਾਂ ਭਰਾਵਾਂ ਨੂੰ। ਇਹ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ, ਦੁਬਾਰਾ ਤੋਂ ਹੁਣ ਕਦੋਂ ਪੇਪਰ ਜਿਹੜੇ ਆ Open ਹੋਣ ਦੇ ਚਾਂਸ ਹੈਗੇ, ਕਿ ਜਿਹੜਾ ਉਹਨਾਂ ਨੇ ਦੱਸਿਆ ਵਾ ਗਜ਼ੇਤਾ ਆਫੀਚਾਲੇ ਦੇ ਵਿੱਚ, ਠੀਕ ਹੈ। ਜੋ ਇਟਲੀ ਦੇ ਅਖਬਾਰ ਵਾ, ਉਹਦੇ ਵਿੱਚ ਕੋਈ ਵੀ ਕਾਨੂੰਨ ਬਣਦਾ ਵਾ ਜਾਂ ਕੁਛ ਵੀ ਹੋਰ ਕੋਈ ਵੀ ਇੱਥੇ ਨਿਊਜ਼ ਹੋਣੀ ਹੁੰਦੀ ਆ, ਉਹ ਉਹਦੇ ਵਿੱਚ ਨਿਕਲਦੀ ਹੈ। ਜਦੋਂ ਉਹ ਅਖਬਾਰ ਦੇ ਵਿੱਚ ਨਿਕਲਦੀ ਹੈ, ਉਹਨੂੰ ਗਜ਼ੇਤਾ ਆਫੀਚਾਲੇ ਆਂਦੇ ਆ ਅਤੇ ਉਹ ਬਾਅਦ ਵਿੱਚ ਮੰਨੀ ਹੀ ਜਾਂਦੀ ਆ ਇਟਲੀ ਦੇ ਵਿੱਚ। ਇਸ ਟੌਪਿਕ ਬਾਰੇ ਹੀ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡੈਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਤੇ ਕਈ ਵੀ ਭਰਾਵਾਂ ਦੀ ਸ਼ਿਕਾਇਤ ਹੈਗੀ ਕਿ ਤੁਸੀਂ ਆਪਣੇ ਜਿਹੜੇ ਮੈਸੇਜ ਆ ਉਹ ਬੰਦ ਕੀਤੇ ਹੋਏ ਆ ਉੱਥੇ। ਉਹਦਾ ਮੈਂ ਹੱਲ ਇਹ ਕੱਢਿਆ ਕਿ ਜਿਹੜੇ ਵੀਰ ਭਰਾਵਾਂ ਨੂੰ ਮੈਸੇਜ ਵਾਲੀ ਆਪਸ਼ਨ ਨਹੀਂ ਸ਼ੋਅ ਹੁੰਦੀ ਮੇਰੀ I D ਦੇ ਉੱਤੇ, ਮੈਂ ਉੱਥੇ ਪੋਸਟਾਂ ਪਾਈਆਂ ਹੋਈਆਂ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦਾ ਹੀ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਤੇ ਤੀਜੇ ਨੰਬਰ 'ਤੇ ਇੱਕ ਗੱਲ ਹੋਰ, ਜੇ ਕਿਸੇ ਵੀ ਵੀਰ ਭਰਾ ਨੇ, ਆਪਾਂ WhatsApp group ਬਣਾਇਆ ਹੋਇਆ ਵਾ, ਜੇ ਕਿਸੇ ਵੀ ਵੀਰ ਭਰਾ ਨੇ ਉਹ WhatsApp group ਦੇ ਵਿੱਚ ਐਡ ਹੋਣਾ ਵਾ, ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਲਓ ਇੰਸਟਾਗ੍ਰਾਮ ਦੇ ਉੱਤੇ ਅਤੇ ਤੁਹਾਨੂੰ ਆਪਾਂ WhatsApp group ਦਾ ਲਿੰਕ ਸੈਂਡ ਕਰ ਦਾਂਗੇ, ਤਾਂ ਤੁਸੀਂ ਉਹ ਗਰੁੱਪ ਵਿੱਚ ਵੀ ਐਡ ਹੋ ਸਕੋ ਅਤੇ ਉਸ ਗਰੁੱਪ ਵਿੱਚ ਵੀ ਆਪਾਂ ਇਹਨਾਂ ਟੋਪਿਕਾਂ ਦੇ ਬਾਰੇ ਗੱਲਾਂ ਬਾਤਾਂ ਚੱਲਦੀਆਂ ਹੀ ਰਹਿੰਦੀਆਂ ਵਾ। ਜੇਕਰ ਤੁਸੀਂ ਕੋਈ ਆਪਣਾ ਸਵਾਲ ਪੁੱਛਣਾ ਚਾਹੁੰਦੇ ਹੋ, ਤੁਸੀਂ ਉਹ ਗਰੁੱਪ ਵਿੱਚ ਵੀ ਪੁੱਛ ਸਕਦੇ ਜੇ, ਤੁਹਾਨੂੰ ਉੱਥੇ ਜਵਾਬ ਜ਼ਰੂਰ ਮਿਲੂਗਾ। ਲਓ ਜੀ, ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਕਰਦੇ ਹਾਂ ਪੇਪਰਾਂ ਬਾਰੇ ਕਿ ਪੇਪਰ ਹੁਣ ਨਵੇਂ ਜਿਹੜੇ ਆ, ਨਵੀਂ ਫਲੂਸੀ ਕਦੋਂ Open ਹੋਣੀ ਆ, ਕੀ ਹਿਸਾਬ ਕਿਤਾਬ ਆ, ਕਿਹੜੇ ਪੇਪਰ Open ਹੋਣੇ ਆ, ਕੀ ਹਿਸਾਬ ਕਿਤਾਬ, ਸਾਰੇ ਟੋਪਿਕਾਂ ਬਾਰੇ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ, ਠੀਕ ਆ। ਕਰਦੇ ਹਾਂ ਫਿਰ ਵੀਡੀਓ ਸਟਾਰਟ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜੇ ਪੇਪਰ ਵਾ ਉਹ ਜਿਹੜੇ ਇਸ ਵਾਰ ਇਟਲੀ ਦੀ ਸਰਕਾਰ ਨੇ ਕੀ ਕੀਤਾ ਸੀ, ਥੋੜ੍ਹਾ ਜਿਹਾ ਰੂਲ ਚੇਂਜ ਕੀਤੇ ਸੀ। ਜਿਹੜੇ ਫਾਈਲ ਰੈਡੀ ਕਰਾਈ ਸੀ ਉਹ ਦੋ ਮਹੀਨੇ ਪਹਿਲਾਂ ਕਰਾ ਲਈ ਸੀ, ਮਤਲਬ ਕਿ ਪੇਪਰ ਜਿਹੜੇ ਆ ਉਹ ਫਰਵਰੀ ਵਿੱਚ ਭਰੇ ਜਾਣੇ ਆ, ਠੀਕ ਆ। ਪੰਜ, ਸੱਤ ਅਤੇ ਬਾਰ੍ਹਾਂ ਫਰਵਰੀ ਨੂੰ। ਪੰਜ ਤਰੀਕ ਨੂੰ ਸਾਲ ਵਾਲੇ ਪੇਪਰ ਸੱਤ ਤਰੀਕ ਨੂੰ ਹੈਗੇ ਆ ਆਪਣੇ ਡੋਮੈਸਟਿਕ ਪੇਪਰ ਅਤੇ ਬਾਰਾਂ ਤਰੀਕ ਨੂੰ ਹੈਗੇ ਆ ਆਪਣੇ ਨਾਈਨ ਮੰਥ ਵਾਲੇ ਪੇਪਰ, ਠੀਕ ਆ। ਪਰ ਉਹਨਾਂ ਨੇ ਫਾਈਲ ਜਿਹੜੀ ਆ ਉਹ ਦੋ ਮਹੀਨੇ ਪਹਿਲਾਂ ਰੈਡੀ ਕਰਾ ਲਈਆਂ ਸੀ, ਮਤਲਬ ਕਿ ਇੱਕ ਨਵੰਬਰ ਤੋਂ ਲੈ ਕੇ ਤੀਹ ਨਵੰਬਰ ਤੱਕ ਜਿਹੜੀਆਂ ਵਾ ਉਹਨਾਂ ਨੇ ਫਾਈਲਾਂ ਰੈਡੀ ਕਰਾ ਲਈਆਂ ਸੀ। ਉਸ ਤੋਂ ਬਾਅਦ ਕੋਈ ਬੜਾ ਵਾ ਫਾਈਲ ਰੈਡੀ ਨਹੀਂ ਕਰਾ ਸਕਦਾ ਸੀ ਅਤੇ ਨਾ ਹੀ ਪੇਪਰ ਜਿਹੜੇ ਆ ਉਹ ਭਰ ਸਕਦਾ ਸੀ, ਠੀਕ ਆ। ਜਿਨ੍ਹਾਂ ਨੇ ਪਹਿਲਾਂ ਫਾਈਲ ਰੈਡੀ ਕਰਾਈਆਂ, ਉਹਨਾਂ ਦੇ ਹੀ ਪੇਪਰ ਹੁਣ ਫਰਵਰੀ ਦੇ ਵਿੱਚ ਭਰੇ ਜਾਣੇ ਆ, ਠੀਕ ਆ। ਪਰ ਹੁਣ ਜਿਹੜੇ ਵੀਰਾਂ ਭਰਾਵਾਂ ਨੇ ਫਾਈਲ ਰੈਡੀ ਨਹੀਂ ਕਰਾ ਰਹੀ, ਪਰ ਹੁਣ ਸੋਚ ਰਹੇ ਆ, ਹੁਣ ਵੇਟ ਕਰ ਰਹੇ ਕਿ ਪੇਪਰ ਕਦੋਂ Open ਹੋਣਗੇ, ਉਹਨਾਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਕਿ ਨਵੇਂ ਪੇਪਰ ਜਿਹੜੇ ਆ ਉਹ ਕਦੋਂ Open ਹੋਣੇ ਆ। ਜਦੋਂ ਪੇਪਰ ਉਹਨਾਂ ਨੇ, ਸਰਕਾਰ ਨੇ ਜਿਹੜੀ ਨਿਊਜ਼ ਦਿੱਤੀ ਸੀ ਪੇਪਰ Open ਕਰਨ ਦੀ, ਫਰਵਰੀ ਦੇ ਵਿੱਚ ਦੋ ਹਜ਼ਾਰ ਪੰਜੀ ਵਾਲੇ ਪੇਪਰ ਜਿਹੜੇ Open ਕਰਨੇ ਸੀ, ਉਦੋਂ ਉਹਨਾਂ ਨੇ ਨਾਲ ਹੀ ਦੱਸਿਆ ਸੀ ਇੱਕ ਚੀਜ਼ ਕਿ ਜਿਹੜੇ ਪੇਪਰ ਵਾ ਉਹ ਦੋ ਕੋ ਦੋ ਭਾਗਾਂ ਵਿੱਚ ਵੰਡੇ ਜਾਣਗੇ। ਮਤਲਬ ਕਿ ਸੱਤਰ ਪਰਸੈਂਟ ਜਿਹੜੇ ਪੇਪਰ ਆ ਉਹ ਫਰਵਰੀ ਦੇ ਵਿੱਚ ਭਰੇ ਜਾਣਗੇ ਅਤੇ ਬਾਕੀ ਜਿਹੜਾ ਵਾ ਉਹ ਅੱਗੇ ਫਿਰ ਤੋਂ ਦੁਬਾਰਾ ਤੋਂ ਫਲੂਸੀ Open ਕਰਨਗੇ ਅਤੇ ਦੁਬਾਰਾ ਤੋਂ ਫਿਰ ਜਿਹੜੇ ਪੇਪਰ ਆ ਉਹ ਭਰੇ ਜਾਣਗੇ। ਤੀਹ ਪਰਸੈਂਟ ਜਿਹੜਾ ਕੋਟਾ ਰਹਿ ਜਾਊਗਾ ਉਹ ਬਾਅਦ ਵਿੱਚ ਫਿਰ ਭਰਿਆ ਜਾਊਗਾ। ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਕਿ ਉਹ ਪੇਪਰ ਹੈਗੇ ਕਿਹੜੇ ਆ, ਕਿਹੜਾ ਬੰਦਾ ਉਹਦੇ 'ਚ ਪੇਪਰ ਭਰ ਸਕਦਾ ਵਾ ਅਤੇ ਉਹ ਪੇਪਰਾਂ ਦਾ ਮਤਲਬ ਕਿ ਕੋਟਾ ਕਿਹੜੇ ਪੇਪਰਾਂ ਦਾ ਵਾ ਅਤੇ ਉਹ ਪੇਪਰ ਭਰੇ ਕਦੋਂ ਜਾਣੇ ਆ ਅਤੇ ਉਹਦੀਆਂ ਫਾਈਲਾਂ ਕਦੋਂ ਰੈਡੀ ਹੋਣੀਆਂ ਵਾ। ਜਿਹੜੇ ਉਹ ਪੇਪਰ ਆ ਉਹ ਇਹ ਨਾ ਸਮਝੋ ਕਿ ਕਿਤੇ ਨਾਈਨ ਮੰਥ ਵਾਲੇ ਪੇਪਰ ਆ ਜਾਂ ਸਾਲ ਵਾਲੇ ਪੇਪਰ ਆ, ਉਹ ਵਾਲੇ ਪੇਪਰਾਂ ਦਾ ਕੋਟਾ ਹਾਲੇ ਤੱਕ ਕੋਈ ਨਹੀਂ ਦੱਸਿਆ ਸਰਕਾਰ ਨੇ। ਸਿਰਫ ਜਿਹੜਾ ਉਹ ਕੋਟਾ ਦੱਸਿਆ ਵਾ ਉਹ ਦੱਸਿਆ ਵਾ ਜਿਨ੍ਹਾਂ ਨੇ ਜਿਹੜੇ ਉਹ ਪੇਪਰ ਭਰੇ ਜਾਣੇ ਆ ਉਹ ਭਰੇ ਜਾਣੇ ਆ ਸਿਰਫ ਅਤੇ ਸਿਰਫ ਹੋਟਲ ਅਤੇ ਸੈਰ ਸਪਾਟਾ ਵਾਲਿਆਂ ਦੇ ਪੇਪਰ ਭਰੇ ਜਾਣੇ ਆ, ਨਾ ਕਿ ਨਾਈਨ ਮੰਥ ਵਾਲੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਨੋਰਮਲ ਪੇਪਰ ਹੁੰਦੇ ਆ ਜਾਂ ਸਾਲ ਵਾਲੇ ਪੇਪਰ ਜਿਹੜੇ ਵਾ ਉਹ ਪੇਪਰ ਨਹੀਂ ਭਰੇ ਜਾਣੇ। ਸਿਰਫ ਜਿਹੜਾ ਤੀਹ ਪਰਸੈਂਟ ਕੋਟਾ ਵਾ ਇਹ ਹਾਲੇ ਤਾਂ ਉਹਨਾਂ ਵਾਸਤੇ ਹੈ ਜਿਨ੍ਹਾਂ ਨੇ ਸੈਰ ਸਪਾਟੇ ਜਾਂ ਹੋਟਲ ਵਾਲੇ ਪੇਪਰ ਜਿਹੜੇ ਆ ਉਹ ਭਰਨੇ ਆ, ਉਹਨਾਂ ਵਾਸਤੇ ਇਹ ਕੋਟਾ ਵਾ। ਉਹਦੀ ਤਰੀਕ ਜਿਹੜੀ ਹੈਗੀ ਆ ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ, ਜਿਹੜੇ ਪੇਪਰ ਆ ਉਹ ਕਦੋਂ ਭਰੇ ਜਾਣੇ ਆ। ਨੋਰਮਲੀ ਗੱਲਬਾਤ ਜਿਵੇਂ ਇਸ ਵਾਰ ਉਹਨਾਂ ਨੇ ਦੋ ਮਹੀਨੇ ਪਹਿਲਾਂ ਆਪਣੀ ਜਿਹੜੀ ਫਾਈਲ ਰੈਡੀ ਕਰਾਈਆਂ ਸੀ, ਮਤਲਬ ਕਿ ਫਰਵਰੀ ਵਿੱਚ ਪੇਪਰ Open ਹੋਣੇ ਸੀ ਅਤੇ ਨਵੰਬਰ ਦੇ ਇੱਕ ਨਵੰਬਰ ਤੋਂ ਲੈ ਕੇ ਤੀਹ ਨਵੰਬਰ ਤੱਕ ਜਿਹੜੀਆਂ ਵਾ ਫਾਈਲਾਂ ਰੈਡੀ ਹੋਈਆਂ ਸੀ। ਇਸੇ ਤਰੀਕੇ ਨਾਲ ਇਸ ਵਾਰ ਵੀ ਸੇਮ ਹੀ ਆ, ਅਕਤੂਬਰ ਦੇ ਵਿੱਚ ਪੇਪਰ ਜਿਹੜੇ ਆ ਇਹ ਭਰੇ ਜਾਣੇ ਆ। ਦੋ ਹਜ਼ਾਰ ਪੰਜੀ, ਇੱਕ ਅਕਤੂਬਰ ਦੋ ਹਜ਼ਾਰ ਪੰਜੀ ਨੂੰ ਪੇਪਰ ਜਿਹੜੇ ਭਰੇ ਜਾਣੇ ਆ। ਤੀਹ ਪਰਸੈਂਟ ਜਿਹੜਾ ਕੋਟਾ ਵਾ ਉਹ ਪੇਪਰ ਜਿਹੜੇ ਆ ਜਾ ਕੇ ਇੱਕ ਅਕਤੂਬਰ ਦੋ ਹਜ਼ਾਰ ਪੰਜੀ ਨੂੰ ਭਰੇ ਜਾਣੇ ਆ, ਮਤਲਬ ਕਿ ਸਵੇਰੇ ਨੌ ਵਜੇ ਕਲਿੱਕ ਹੋਣੀ ਆ। ਤੇ ਇਹ ਵਾਲੇ ਪੇਪਰ ਆ ਨੋਰਮਲੀ ਗੱਲ ਜੇਕਰ ਉਹਨਾਂ ਨੇ ਪੇਪਰ ਦੋ ਹਜ਼ਾਰ ਪੰਜੀ ਜਦੋਂ ਫਰਵਰੀ ਵਿੱਚ ਭਰੇ ਸੀ, ਮਤਲਬ ਕਿ ਉਹਨਾਂ ਨੇ Open ਕਰਨੇ ਸੀ, ਉਹਨਾਂ ਨੇ ਉਦੋਂ ਵੀ ਦੋ ਮਹੀਨੇ ਪਹਿਲਾਂ ਫਾਈਲ ਰੈਡੀ ਕਰਾਈ ਸੀ। ਇਸ ਤਰੀਕੇ ਨਾਲ ਇਸ ਵਾਰ ਵੀ ਉਹਨਾਂ ਨੇ ਸੇਮ ਹੀ ਕਰਨਾ ਵਾ ਕਿ ਜਿਹੜੀ ਪੇਪਰਾਂ ਦੀ ਫਾਈਲ ਰੈਡੀ ਹੋਣੀ ਆ ਇੱਕ ਜੁਲਾਈ ਤੋਂ ਲੈ ਕੇ ਇਕੱਤੀ ਜੁਲਾਈ ਤੱਕ, ਇੱਕ ਜੁਲਾਈ ਤੋਂ ਲੈ ਕੇ ਇਕੱਤੀ ਜੁਲਾਈ ਦੋ ਹਜ਼ਾਰ ਪੰਜੀ ਤੱਕ ਜਿਹੜਾ ਵਾ ਇੱਕ ਮਹੀਨੇ ਦਾ ਟਾਈਮ, ਮਤਲਬ ਕਿ ਇਕੱਤੀ ਦਿਨ ਦਾ ਟਾਈਮ ਹੈਗਾ ਤੁਹਾਡੇ ਕੋਲ। ਤੁਸੀਂ ਇਕੱਤੀ ਦਿਨਾਂ ਵਿੱਚ ਆਪਣੀ ਫਾਈਲ ਰੈਡੀ ਕਰਾ ਕੇ ਤੇ ਜੇਕਰ ਤੁਸੀਂ ਆਪਣੀ ਫਾਈਲ ਰੈਡੀ ਕਰਾ ਲਈ ਇਹ ਮਹੀਨੇ ਦੇ ਵਿੱਚ, ਜੁਲਾਈ ਦੇ ਮਹੀਨੇ ਵਿੱਚ ਤੁਸੀਂ ਆਪਣੀ ਫਾਈਲ ਰੈਡੀ ਕਰਾ ਸਕਦੇ ਜੇ। ਤੇ ਉਸ ਤੋਂ ਬਾਅਦ ਜੇਕਰ ਤੁਸੀਂ ਫਾਈਲ ਰੈਡੀ ਕਰਾ ਲਈ, ਫਿਰ ਤੁਸੀਂ ਆਪਣੇ ਜਿਹੜੇ ਪੇਪਰ ਵਾ ਉਹ ਇੱਕ ਅਕਤੂਬਰ ਦੋ ਹਜ਼ਾਰ ਪੰਜੀ ਨੂੰ ਪੇਪਰ ਆਪਣੇ ਭਰ ਸਕਦੇ ਜੇ, ਜਿਹੜਾ ਤੀਹ ਪਰਸੈਂਟ ਕੋਟਾ ਰਹਿ ਗਿਆ ਵਾ ਉਹਨਾਂ ਵਾਸਤੇ ਆ। ਪਰ ਇੱਕ ਗੱਲ ਨੋਟ ਕਰ ਲਓ, ਇਹ ਪੇਪਰ ਸਿਰਫ ਉਹਨਾਂ ਵਾਸਤੇ ਆ, ਸੈਰ ਸਪਾਟੇ ਵਾਲਿਆਂ ਵਾਸਤੇ ਆ ਅਤੇ ਹੋਟਲ ਵਾਲਿਆਂ ਵਾਸਤੇ ਆ। ਜੇਕਰ ਤੁਸੀਂ ਕਹੋ ਕਿ ਇਹ ਪੇਪਰ ਨੌਂ ਮੰਥ ਵਾਲੇ ਆ ਜਾਂ ਸਾਲ ਵਾਲੇ ਆ, ਖੇਤੀਬਾੜੀ ਵਾਲੇ ਪੇਪਰ ਨਹੀਂ ਹੈਗੇ। ਹਾਲੇ ਇਹਦੇ ਵਾਸਤੇ ਕੋਈ ਕੋਟਾ ਨਹੀਂ ਆਇਆ। ਆਉਣ ਵਾਲੇ ਸਮੇਂ ਵਿੱਚ ਚਾਂਸ ਹੈਗੇ ਕੋਟਾ ਆਉਣ ਦੇ ਕਿ ਤੁਹਾਨੂੰ ਕੋਈ ਕੋਟਾ ਹੋਰ ਵਧਾ ਦੇਣ ਜਾਂ ਕੋਈ ਕੋਟਾ ਕੱਢ ਦੇਣ ਨਵਾਂ। ਇਹ ਵੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਕੀ ਬਣਦਾ ਵਾ। ਪਰ ਹਾਲੇ ਜਿਹੜਾ ਦੱਸਿਆ ਗਿਆ ਸੀ, ਜਦੋਂ ਉਹਨਾਂ ਨੇ ਗਜ਼ੇਤੋ ਆਫੀਸ਼ੀਅਲ ਵਿੱਚ ਇਹ ਨਿਊਜ਼ ਕੱਢੀ ਸੀ, ਉਦੋਂ ਉਹਨਾਂ ਨੇ ਤੀਹ ਪਰਸੈਂਟ ਜਿਹੜਾ ਕੋਟਾ ਰੱਖਿਆ ਵਾ, ਇਹ ਉਹਨਾਂ ਵਾਲਾ ਹੀ ਆ ਕਿ ਜਿਨ੍ਹਾਂ ਨੇ ਹੋਟਲ ਵਾਲੇ ਅਤੇ ਸੈਰ ਸਪਾਟੇ ਵਾਲੇ ਪੇਪਰ ਆ, ਉਹਨਾਂ ਵਾਸਤੇ ਜਿਹੜਾ ਵਾ ਤੀਹ ਪਰਸੈਂਟ ਦਾ ਕੋਟਾ ਵਾ। ਅਤੇ ਇੱਕ ਜੁਲਾਈ ਤੋਂ ਲੈ ਕੇ ਇਕੱਤੀ ਜੁਲਾਈ ਤੋਂ ਤੁਸੀਂ ਆਪਣੇ ਪੇਪਰ ਜਿਹੜੇ ਆ ਉਹ ਆਪਣੀ ਜਿਹੜੀ ਫਾਈਲ ਵਾ ਰੈਡੀ ਕਰਾ ਸਕਦੇ ਜੇ। ਅਤੇ ਇੱਕ ਅਕਤੂਬਰ ਨੂੰ ਜਿਹੜੇ ਪੇਪਰ ਆ, ਇਹ ਓਪਨ ਜਿਹੜੀ ਕਲਿੱਕ ਡੇਟ ਆ ਉਹ ਹੈਗੀ ਆ ਇੱਕ ਅਕਤੂਬਰ ਦੀ। ਜੇ ਕਿਸੇ ਵੀਰ ਭਰਾ ਨੇ ਪੇਪਰ ਭਰਨੇ ਆ, ਉਹ ਆਪਣੀ ਜੁਲਾਈ ਦੇ ਮਹੀਨੇ ਵਿੱਚ ਫਾਈਲ ਰੈਡੀ ਕਰਾਵੇ ਅਤੇ ਪੇਪਰ ਜਿਹੜੇ ਵਾ ਇੱਕ ਅਕਤੂਬਰ ਨੂੰ ਜਿਹੜਾ ਵਾ ਪੇਪਰ ਭਰ ਸਕਦਾ ਵਾ। ਜਦੋਂ ਹੀ ਕੋਈ ਆਪਾਂ ਨੂੰ ਨਵੀਂ ਅਪਡੇਟ ਮਿਲਦੀ ਹੈ ਜਾਂ ਕੋਈ ਨਵਾਂ ਕੋਟਾ ਵਿੱਚ ਹੋਰ ਐਡ ਕਰਦੇ ਆ, ਕੋਈ ਵੀ ਕੋਟਾ ਐਡ ਕਰਨਗੇ ਡੋਮੈਸਟਿਕ ਪੇਪਰਾਂ ਦਾ, ਸਾਲ ਵਾਲੇ ਪੇਪਰਾਂ ਦਾ, ਨੌਂ ਮੰਥ ਵਾਲੇ ਪੇਪਰਾਂ ਦਾ, ਕੋਈ ਵੀ ਕੋਟਾ ਵਿੱਚ ਜੇਕਰ ਐਡ ਕਰਨਗੇ, ਆਪਾਂ ਆਪਣੇ ਚੈਨਲ ਦੇ ਉੱਤੇ ਵੀਡੀਓ ਪਾ ਕੇ ਤੁਹਾਨੂੰ ਜ਼ਰੂਰ ਦੱਸਾਂਗੇ। ਪਰ ਹਾਲੇ ਜਿਹੜਾ ਕੋਟਾ ਹੈਗਾ ਵਾ ਉਹ ਸਿਰਫ ਹੈਗਾ ਵਾ ਹੋਟਲ ਵਾਲਿਆਂ ਵਾਸਤੇ ਅਤੇ ਇੱਕ ਜਿਹੜਾ ਵਾ ਸੈਰ ਸਪਾਟੇ ਵਾਲਿਆਂ ਵਾਸਤੇ। ਉਸ ਤੋਂ ਬਗੈਰ ਹੋਰ ਕੋਈ ਕੋਟਾ ਨਹੀਂ ਇਹਦੇ ਵਿੱਚ ਹੈਗਾ। ਤੀਹ ਪਰਸੈਂਟ ਜਿਹੜਾ ਕੋਟਾ ਵਾ ਉਹਨਾਂ ਨੇ ਯੂਜ਼ ਕਰਨਾ ਵਾ ਜਾ ਕੇ ਅਕਤੂਬਰ ਦੀ ਇੱਕ ਤਰੀਕ ਨੂੰ। ਇੱਕ ਤਰੀਕ ਨੂੰ ਜਿਹੜੀ ਵਾ ਦੋ ਹਜ਼ਾਰ ਪੰਜੀ ਦੀ ਅਕਤੂਬਰ ਇੱਕ ਅਕਤੂਬਰ ਦੋ ਹਜ਼ਾਰ ਪੰਜੀ ਨੂੰ ਜਿਹੜੀ ਵਾ ਫਲੂਸੀ ਜਿਹੜੀ ਆ ਉਹ ਫਿਰ ਤੋਂ ਓਪਨ ਹੋਣੀ ਹੈ। ਜਿਹੜੇ ਕਲਿੱਕ ਡੇਟ ਆਪਾਂ ਜਿਹੜਾ ਵਾ ਉਹ ਫਿਰ ਤੋਂ ਉਹਨਾਂ ਨੇ ਰੱਖਿਆ ਵਾ ਇੱਕ ਅਕਤੂਬਰ ਦੋ ਹਜ਼ਾਰ ਪੰਜੀ ਨੂੰ। ਪਰ ਸਿਰਫ ਤੇ ਸਿਰਫ ਤੀਹ ਪਰਸੈਂਟ ਕੋਟਾ ਯੂਜ਼ ਹੋਣਾ ਵਾ, ਕਿਉਂਕਿ ਸੱਤਰ ਪਰਸੈਂਟ ਜਿਹੜਾ ਕੋਟਾ ਵਾ ਉਹ ਹੁਣ ਉਹਨਾਂ ਨੇ ਯੂਜ਼ ਕਰਨਾ ਵਾ ਆਪਣਾ ਫਰਵਰੀ ਦੇ ਵਿੱਚ। ਤੀਹ ਪਰਸੈਂਟ ਜਿਹੜਾ ਕੋਟਾ ਵਾ ਉਹ ਯੂਜ਼ ਹੋਊਗਾ ਇੱਕ ਅਕਤੂਬਰ ਦੋ ਹਜ਼ਾਰ ਪੰਜੀ ਨੂੰ, ਸਿਰਫ ਤੇ ਸਿਰਫ ਉਹਨਾਂ ਵਾਸਤੇ ਜਿਨ੍ਹਾਂ ਨੇ ਭਰਨੇ ਆ ਹੋਟਲ ਵਾਲੇ ਪੇਪਰ ਅਤੇ ਜਾਂ ਜਿਨ੍ਹਾਂ ਨੇ ਭਰਨੇ ਆ ਸੈਰ ਸਪਾਟੇ ਵਾਲੇ ਪੇਪਰ। ਲਓ ਜੀ ਮਿੱਤਰੋ, ਇਸ ਵੀਡੀਓ 'ਚ ਸਿਰਫ ਇੰਨਾ ਹੀ। ਇਹ ਸੀ ਅੱਜ ਦੀ ਗੁੱਡ ਨਿਊਜ਼। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।